ਆ ਪਾਣੀ ਜਦੋਂ ਕਿਤੇ ਆਪਾਂ ਕੋਇਲਾ ਲੈਣ ਜਾਂਦੇ ਆ ਝਾਰਖੰਡ ਤੋਂ ਜਾਂ ਪੱਥਰ ਰਾਜਸਥਾਨ ਤੋਂ, ਉਹ ਆਪਾਂ ਨੂੰ ਮੁਫਤ ਮਿਲਦਾ ਹੈ ਨਾ? ਤਾਂ ਫਿਰ ਸਾਡਾ ਪਾਣੀ ਮੁਫਤ ਕਿਉਂ ਜਾ ਰਿਹਾ? ਕੀ ਇਹਦੀ ਗੱਲ ਕਰੂਗਾ ਕੋਈ? ਮੁੱਖ ਮੰਤਰੀ ਸਾਹਿਬ ਨੇ ਛੇ ਮਹੀਨੇ ਪਹਿਲਾਂ ਉਹ ਕਾਨੂੰਨ ਬਦਲਤਾ, ਅਮੈਂਡਮੈਂਟ ਕਹਿੰਦੇ ਇਹਨੂੰ, ਸੋਧ ਆਂਦੇ ਆ ਕਿ ਨਹੀਂ ਸਜ਼ਾ ਨਹੀਂ ਹੋਊਗੀ, ਸਿਰਫ ਪੰਜ ਤੋਂ ਪੰਦਰਾਂ ਲੱਖ ਤੱਕ ਜੁਰਮਾਨਾ ਦਿਓ, ਗੱਲ ਖਤਮ। ਤੇ ਫਿਰ ਭਾਈ ਸਾਨੂੰ ਵੀ ਖੁੱਲ੍ਹ ਦੇ ਦੇ ਕਿ ਅਸੀਂ ਵੀ ਵੀਹ ਤੀਹ ਬੰਦੇ ਮਾਰ ਕੇ ਦਸ ਲੱਖ ਦੇ ਹਿਸਾਬ ਲਾ ਲਾ ਦੇ ਦਿਆਂਗੇ। ਮੈਨੂੰ ਦੇਵੇ ਖੁੱਲ੍ਹ, ਪਹਿਲਾਂ ਮੈਂ ਇਹਨਾਂ ਨੂੰ ਹੀ ਨਵੇੜੂ ਸਾਰਿਆਂ ਨੂੰ। ਤੁਸੀਂ ਸ਼ਰੇਆਮ ਲੋਕਾਂ ਨੂੰ ਮਾਰਨ ਦਾ ਲਾਇਸੈਂਸ ਦੇ ਰਹੇ ਹੋ ਯਾਰ। ਰੁਚਰਾ ਫਰਮ ਇਹ ਪਤਾ ਕਿਹਦੀ? ਬੀਜੇਪੀ ਵਾਲਿਆਂ ਦੀ। ਉਹਦਾ ਪਾਰਟਨਰ ਕੌਣ ਹੈ? ਰਾਣਾ ਗੁਰਜੀਤ ਕਾਂਗਰਸ ਵਾਲਾ। ਤੁਹਾਡੀ ਜ਼ਮੀਨ ਦੀ ਨਿਸ਼ਾਨਦੇਹੀ ਕੀ ਨਹੀਂ ਕੀਤੀ? ਚੰਦੂਮਾਜਰਾ। ਤੇ ਰਜਿਸਟਰੀ ਕਿਹਨੇ ਕਰਾਈ ਸੁਬਾ ਸੁਬਾ? ਚੰਨੀ। ਤੇ ਕਿਹਦੇ ਸੰਰਕਸ਼ਣ 'ਚ ਹੋ ਰਿਹਾ ਸੀ? ਝਾੜੂ ਵਾਲੇ। ਸਾਰੇ ਹੀ ਰਲ ਗਏ। ਕਾਹਦੇ ਲਈ? ਤੁਹਾਨੂੰ ਬਚਾਉਣ ਲਈ ਨਹੀਂ, ਤੁਹਾਨੂੰ ਮਾਰਨ ਲਈ। ਤੁਹਾਡੇ ਵਰਗੀਆਂ ਮਾਤਾਵਾਂ ਉੱਥੇ ਆਪਦੇ ਪੁੱਤਾਂ ਨੂੰ ਕੰਧੇੜੀ ਚੱਕੀ ਫਿਰਦੀਆਂ ਨੇ। ਉਹ ਧਰਾਂਗ ਵਾਲਾ ਚਲੇ ਜਾਓ, ਜਿੱਧਰੋਂ ਪੰਜਾਬ ਆ ਨਹਿਰ ਅੱਗੇ ਜਾਂਦੀ ਹਰੀਕੇ ਚੋਂ ਨਿਕਲ ਕੇ, ਥੱਲੜਾ ਪਾਣੀ ਖਾਰਾ ਪੀਤਾ ਨਹਿਰ ਦਾ ਤੇ ਨਹਿਰ ਚ ਜ਼ਹਿਰ, ਤੇ ਨਵ ਜੰਮੇ ਬੱਚੇ ਜਿਨ੍ਹਾਂ ਦੀਆਂ ਲੱਤਾਂ ਵੀ ਗਈਆਂ, ਬਾਹਾਂ ਵੀ ਗਈਆਂ, ਦਿਮਾਗ ਵੀ ਗਿਆ, ਮਾਪੇ ਮਾਰ ਵੀ ਨਹੀਂ ਸਕਦੇ ਪਰ ਸਜ਼ਾ ਭੁਗਤ ਰਹੇ ਨੇ। ਜੇ ਇੱਕ ਕਤਲ ਹੋ ਜੇ ਸਾਰੀ ਪੁਲਿਸ ਭੱਜੀ ਫਿਰਦੀ ਹੈ ਔਰ ਇਹ ਲੋਕ ਜਨਤਕ ਕਤਲ ਕਰ ਰਹੇ ਨੇ। ਅਸੀਂ ਆਪਦੇ ਬੱਚਿਆਂ ਲਈ ਨਹੀਂ ਬੋਲ ਰਹੇ, ਇੰਨੇ ਸਵਾਰਥੀ ਹੋ ਗਏ, ਮੈਂ ਕੀ ਲੈਣਾ, ਮੈਂ ਕੀ ਲੈਣਾ। ਉਹ ਜੇ ਲੁੱਟਣ ਵਾਲੇ ਇਕੱਠੇ ਹੋਏ ਫਿਰਦੇ ਨੇ ਤਾਂ ਜਿਨ੍ਹਾਂ ਨੂੰ ਲੁੱਟਿਆ ਜਾ ਰਿਹਾ ਅਸੀਂ ਇਕੱਠੇ ਨਹੀਂ ਹੋ ਸਕਦੇ? ਪਹਿਲਾਂ ਡਾਕੂਆਂ ਨੂੰ ਡਾਕੂ ਤਾਂ ਕਿਹਾ ਜਾਂਦਾ ਸੀ, ਹੁਣ ਤਾਂ ਇਹ ਲੀਡਰ ਬਣ ਗਏ, ਹੁਣ ਤਾਂ ਇਹ ਵੱਡੇ ਵੱਡੇ ਆਫੀਸਰ ਬਣ ਗਏ ਕਿ ਅਸੀਂ ਇਹਨਾਂ ਨੂੰ ਸਨਮਾਨਿਤ ਕਰ ਰਹੇ ਹਾਂ। ਇੱਥੋਂ ਤੱਕ ਕਿ ਜੇ ਕਿਤੇ ਰਿਸ਼ਤੇ ਦੀ ਗੱਲ ਕਰਨੀ ਆ ਜਾਏ ਤਾਂ ਕਹਿੰਦੇ ਯਾਰ ਇਹਦੀ ਉੱਤੋਂ ਕਮਾਈ ਕਿੰਨੀ ਕੁ ਹੈ। ਇਹ ਬੇਸ਼ਰਮੀ ਦੀ ਹੱਦ ਨਹੀਂ ਗੀ, ਇਹ ਕਿਰਦਾਰ ਦਾ ਗਿਰਨਾ ਨਹੀਂ ਗਾ। ਅਸੀਂ ਇਹਨਾਂ ਗੱਲਾਂ ਨੂੰ ਕਦੇ ਵੀ ਵੋਟ ਨਾਲ ਨਹੀਂ ਜੋੜਾਂਗੇ ਜਾਂ ਬਸ ਬਹਿ ਕੇ ਗੱਲਾਂ ਕਰਾਂਗੇ, ਜਦੋਂ ਡੁੱਬਣਗੇ ਉਦੋਂ ਬੰਨ ਮਾਰਾਂਗੇ। ਚਾਰ ਸਾਲ ਤੇ ਦਸ ਮਹੀਨੇ ਇਹਨਾਂ ਦੇ ਵਿਰੁੱਧ ਨਾਰੇ ਲਾ ਕੇ ਕੁੱਟ ਖਾਵਾਂਗੇ ਤੇ ਮਗਰਲੇ ਦੋ ਮਹੀਨੇ ਇਹਨਾਂ ਦੇ ਝੰਡੇ ਫੜ ਕੇ ਜ਼ਿੰਦਾਬਾਦ, ਮੁਰਦਾਬਾਦ, ਚੱਕ ਮੋਹਰ, ਤੇ ਫੇਰ ਅਗਲੇ ਪੰਜ ਸਾਲ ਖਾਓ ਜੁੱਤੀਆਂ।
ਦੁਨੀਆ ਦੇ ਵਿੱਚ ਪੰਜਾਬੀ ਕਾਮਯਾਬ, ਪਰ ਪੰਜਾਬ ਸਭ ਤੋਂ ਵੱਡਾ ਕਰਜ਼ਈ ਆ ਅੱਜ ਦੀ ਡੇਟ 'ਚ, ਕਿ ਜਿਹੜੇ ਇਲਾਕੇ ਡੁੱਬੇ, ਇਹਨਾਂ ਦਰਿਆਵਾਂ ਨੇ ਡੋਬੇ, ਉਹ ਦਰ ਉਹਨਾਂ ਖੇਤਾਂ 'ਚ, ਉਹਨਾਂ ਪਿੰਡਾਂ 'ਚ ਦਰਿਆਈ ਪਾਣੀ ਨਾਲ ਖੇਤੀ ਨਹੀਂ ਹੁੰਦੀ। ਮਤਲਬ ਜਦੋਂ ਸਿੰਚਾਈ ਕਰਨੀ ਹੈ, ਉਹ ਰਾਜਸਥਾਨ ਕਰੂ ਜਾਂ ਹਰਿਆਣਾ ਜਾਂ ਕੋਈ ਹੋਰ, ਤੇ ਜਦੋਂ ਡੁੱਬਣਾ ਉਦੋਂ ਅਸੀਂ। ਯਾਰ, ਇੰਨਾ ਧੱਕਾ। ਮੈਂ ਕਹੂੰਗਾ ਬਹੁਤ ਕਮਾਲ ਦੀ ਪਹਿਲ ਹੈ ਜਾਂ ਇੱਕ ਲਗਾਤਾਰਤਾ ਹੈ ਜੋ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਮਾਨ ਵੱਲੋਂ ਸ਼ੁਰੂਆਤ ਕੀਤੀ ਗਈ ਹੈ। ਗੱਲ ਤੁਹਾਡੇ ਚ ਆਉਣੀ ਬਹੁਤ ਜ਼ਰੂਰੀ ਹੈ। ਬਰਾੜ ਸਾਹਿਬ ਨੇ ਹੁਣੇ ਗੱਲ ਕਹੀ ਕਿ ਰਾਜਨੀਤਿਕ ਲੈਵਲ ਤੇ ਤਾਕਤ ਜ਼ਰੂਰੀ ਹੈ, ਅਤੀ ਜ਼ਰੂਰੀ ਹੈ, ਪਰ ਉਹ ਤਾਕਤ ਦਿੰਦਾ ਕੌਣ ਹੈ? ਤੁਸੀਂ ਦਿੰਨੇ ਹੋ। ਔਰ ਇਹ ਜਿਹੜੀ ਗੱਲਬਾਤ ਹੈ, ਇਹ ਤੁਹਾਡੇ ਨਾਲ ਹੈ, ਤੇ ਜਾਂ ਇਹਨਾਂ ਕੈਮਰਿਆਂ ਰਾਹੀਂ ਜਿਹੜੇ ਵੀ ਪਿੰਡਾਂ 'ਚ ਜਿੱਥੇ ਵੀ ਬੈਠੇ ਨੇ ਸਾਡੇ ਲੋਕ ਜਾਂ ਭੈਣਾਂ ਜਾਂ ਈਵਨ ਬੱਚੇ, ਉਹਨਾਂ ਨੂੰ ਜਾਣਨਾ ਜ਼ਰੂਰੀ ਹੈ ਕਿ ਜਿਹੜਾ ਪਾਣੀ ਸਾਡੇ ਪਿਤਾ ਦਾ ਦਰਜਾ ਦਿੱਤਾ ਗਿਆ ਹੈ ਬਾਣੀ 'ਚ, ਉਹਦਾ ਲੁੱਟ ਕਿਵੇਂ ਹੋਈ, ਤੇ ਜਿਵੇਂ ਬਰਾੜ ਸਾਹਿਬ ਦੇ ਜ਼ਬਾਨੀ ਉਹ ਪਿਓ ਸਾਥੋਂ ਹੀ ਕਿਵੇਂ ਲੈ ਗਏ ਖੋਹ ਕੇ, ਤੇ ਬਿਨ ਪਿਓ ਦਾ ਜੋ ਹਾਲ ਹੁੰਦਾ ਹੈ ਉਹ ਅਸੀਂ ਵੇਖ ਰਹੇ ਹਾਂ। ਮੋਟੀ ਗੱਲ ਕਰਦਾ ਮੈਂ, ਡਿਟੇਲ ਦੱਸ ਚੁੱਕੇ ਨੇ ਸਾਰਾ ਕੁਝ। ਤੁਸੀਂ ਸਮਝ ਲਓ ਕਿ ਜਿੰਨਾ ਪਾਣੀ ਪੰਜਾਬ ਕੋਲੇ ਸੀ, ਉਹਦਾ ਪੰਦਰਵਾਂ ਹਿੱਸਾ ਨਹੀਂ, ਸੋਲ੍ਹਵਾਂ ਹਿੱਸਾ ਸਾਡੇ ਕੋਲੇ ਹੈ। ਬਾਕੀ ਲੈ ਗਏ, ਬਾਕੀ ਲੈ ਗਏ। ਉਹਦੀਆਂ ਸਟੇਜਸ ਨੇ ਇੱਕ ਸੌ ਸੱਠ ਐਮ ਐਫ ਤੋਂ ਸ਼ੁਰੂ ਹੋਇਆ, ਅੱਜ ਗਿਆਰਾਂ ਤੇ ਖੜੇ ਆ ਅਸੀਂ। ਜਦੋਂ ਦਰਿਆਵਾਂ ਦੀ ਵੀ ਵੰਡ ਕਰਦੇ ਸੀ ਕਿ ਆਹ ਦਰਿਆ ਪਾਕਿਸਤਾਨ ਨੂੰ, ਆਹ ਸਾਨੂੰ, ਤਾਂ ਉਹ ਵੀ ਨਹੀਂ ਵੇਖਿਆ ਕਿ ਤੇਈ ਐਮ ਐਫ ਦਾ ਕਿਹੜਾ ਹੈ, ਚਾਲੀ ਦਾ ਕਿਹੜਾ ਹੈ, ਅੱਸੀ ਦਾ ਕਿਹੜਾ ਹੈ ਤੇ ਈਵਨ ਛੇ ਵਾਲਾ ਕਿਹੜਾ ਹੈ। ਸਭ ਤੋਂ ਥੋੜਾ ਪਾਣੀ ਸਾਡੇ ਹਿੱਸੇ ਆਇਆ। ਪਰ ਇਹ ਜਦੋਂ ਜਦੋਂ ਲੁੱਟਿਆ ਗਿਆ, ਚਾਹੇ ਉਹ ਨਹਿਰੂ ਨੇ ਕੀਤਾ, ਇੰਦਰਾ ਨੇ ਕੀਤਾ, ਉਦੋਂ ਸਾਡੇ ਵਾਲੇ ਕਿੱਥੇ ਸੁੱਤੇ ਪਏ ਸੀ? ਜਿਨ੍ਹਾਂ ਨੂੰ ਆਪਾਂ ਚੁਣ ਕੇ ਅਸੈਂਬਲੀਆਂ ਚ ਬਹਾਇਆ ਸੀ, ਇਹ ਕਿੱਥੇ ਸੀਗੇ?
ਇਹ ਪਤਾ ਕਿੱਥੇ ਸੀ? ਇਹ ਸੌਦੇ ਕਰਨ 'ਚ ਸੀ। ਆ ਜਿਵੇਂ ਖੁਸ਼ਿੰਦਰ ਸਿੰਘ ਹੋਰਾਂ ਨੇ ਕਿਹਾ, ਇਹ ਉਦੋਂ ਸੋਚ ਰਹੇ ਸੀ ਕਿੱਥੋਂ ਰੇਤਾ ਕੱਢਣਾ। ਰੇਤੇ ਵਾਲਾ ਕੰਮ ਤਾਂ ਖੈਰ ਮੈਂ ਤੁਹਾਨੂੰ ਦੱਸਦਾ ਇਹਨਾਂ ਨੇ ਕਦੋਂ ਸ਼ੁਰੂ ਕੀਤਾ, ਕਿ ਕਿਹੜੇ ਕੇਸ ਸਾਡੇ ਤੇ ਕੋਈ ਏਜੰਸੀ ਨਾ ਕਰੇ ਜਾਂ ਸਾਡੀ ਕੋਈ ਫੈਕਟਰੀ ਜਾਂ ਹੋਟਲ ਬਾਹਰ ਬਣ ਸਕੇ, ਉਹਦੇ ਸੌਦੇ ਹੋ ਰਹੇ ਸੀ। ਕਿਉਂਕਿ ਤੁਸੀਂ ਤਾਂ ਨਹੀਂ ਬੋਲ ਸਕਦੇ ਸੀ ਪਾਰਲੀਮੈਂਟ 'ਚ, ਤੁਸੀਂ ਤਾਂ ਕੋਈ ਅਸੈਂਬਲੀ ਵੱਲੋਂ ਮਤਾ ਨਹੀਂ ਪਾ ਸਕਦੇ ਸੀ, ਪਰ ਜਿਨ੍ਹਾਂ ਨੂੰ ਤੁਸੀਂ ਚੁਣ ਕੇ ਭੇਜਿਆ ਸੀ ਉਹ ਤੁਹਾਨੂੰ ਵੇਚਦੇ ਰਹੇ। ਵੋਟਾਂ ਤੁਹਾਡੀਆਂ ਨਾਲ ਬਣੇ, ਪਰ ਭੁਗਤਦੇ ਦਿੱਲੀ ਦੇ ਹੱਕ 'ਚ ਰਹੇ। ਇਸ ਕਰਕੇ ਆਪਾਂ ਮਰ ਰਹੇ ਹਾਂ। ਛੋਟੀਆਂ ਜੀਆਂ ਜਿਹੜੀਆਂ ਗੱਲਾਂ ਬਚ ਗਈਆਂ ਨੇ, ਮੈਂ ਉਹਨਾਂ ਦਾ ਜ਼ਿਕਰ ਕਰ ਦਿੰਨਾ ਤੇ ਕਿਵੇਂ ਬਚ ਸਕਦੇ ਆ ਇੱਕ ਉਹਦਾ ਜ਼ਿਕਰ ਕਰਾਂਗੇ। ਪਹਿਲੀ ਗੱਲ ਕਿ ਹੁਣ ਆਪਾਂ ਗਿਆਰਾਂ ਐਮ ਏ ਐਫ, ਇਹ ਐਮ ਏ ਐਫ ਕਹਿ ਦਿੰਦਾ ਜਾਂਦਾ ਕਿ ਜੇ ਆਪਾਂ ਇੱਕ ਇੱਕ ਫੁੱਟ ਪਾਣੀ ਖੜਾ ਕਰ ਦਈਏ ਨਾ ਦਸ ਲੱਖ ਕਿੱਲੇ 'ਚ, ਉਹਨੂੰ ਇੱਕ ਐਮ ਏ ਐਫ ਕਹਿੰਦੇ ਆ। ਮੈਂ ਠੀਕ ਹੈ ਬਰਾੜ ਸਾਹਿਬ? ਉਹਨੂੰ ਇੱਕ ਐਮ ਏ ਐਫ ਕਹਿੰਦੇ ਆ। ਤਾਂ ਆਪਣੇ ਕੋਲੇ ਗਿਆਰਾਂ ਐਮ ਏ ਐਫ ਬਚਿਆ ਤੇ ਸੀਗਾ ਕਿੰਨਾ? ਇੱਕ ਸੌ ਸੱਠ ਐਮ ਏ ਐਫ। ਤੇ ਆਪਾਂ ਨੂੰ ਚਾਹੀਦਾ ਕਿੰਨਾ ਅੱਜ? ਜੇ ਆਪਾਂ ਬਿਨਾਂ ਬੋਰ ਕੀਤਿਆਂ, ਬਿਨਾਂ ਮੋਟਰਾਂ ਵਾਲਾ ਪਾਣੀ ਥੱਲਿਓਂ ਕੱਢਿਆਂ, ਜੇ ਦਰਿਆਈ ਪਾਣੀ ਪੂਰੀ ਪੰਜਾਬ 'ਚ ਆਪਣੀ ਖੇਤੀ ਕਰਨੀ ਹੋਵੇ ਤਾਂ ਪਤਾ ਕਿੰਨਾ ਚਾਹੀਦਾ? ਚਾਲੀ ਐਮ ਏ ਐਫ। ਬਚਿਆ ਗਿਆਰਾਂ, ਤੇ ਗਿਆਰਾਂ ਚੋਂ ਵੀ ਹਜੇ ਐਸ ਵਾਈ ਐਲ ਕੱਢਣ ਨੂੰ ਫਿਰਦੇ ਆ। ਹੁਣ ਮੈਨੂੰ ਦੱਸੋ, ਜਿਨ੍ਹਾਂ ਨੇ ਸਮਝੌਤੇ ਕੀਤੇ ਸਾਡਿਆਂ ਨੇ, ਜਿਵੇਂ ਹੁਣੇ ਦੱਸਿਆ ਕਿ ਪ੍ਰਤਾਪ ਸਿੰਘ ਕੈਰੋਂ ਦੇ ਮੈਂ ਪਾਣੀ ਦੇਊਂਗਾ ਰਾਜਸਥਾਨ ਨੂੰ, ਕਿਤੋਂ ਵੀ ਦੇਵਾਂ, ਔਰ ਦਿੱਤਾ। ਚੜ੍ਹਾਈ ਵੱਲ ਨਹਿਰ ਕੱਢੀ, ਚੜ੍ਹਾਈ ਵੱਲ। ਇਹ ਹੁੰਦਾ ਨਹੀਂ ਕਿਤੇ। ਵਰਲਡ ਉਸੇ ਵਰਲਡ ਬੈਂਕ ਨੇ ਕਿਹਾ ਸੀ ਇਹ ਬਕਵਾਸ ਪ੍ਰੋਜੈਕਟ ਹੈ, ਪਰ ਇਹਨਾਂ ਨੇ ਕਿਹਾ ਨਹੀਂ ਇਹ ਤਾਂ ਕੱਢਾਂਗੇ, ਦੇਤਾ। ਇਸੇ ਸਾਡੀ ਇੱਕ ਮੁੱਖ ਮੰਤਰੀ ਦਰਬਾਰਾ ਸਿੰਘ ਨੇ, ਜਦੋਂ ਅਸੀਂ ਕੇਸ ਕੋ ਜਿੱਤ ਚੱਲੇ ਸੀ, ਵਿੱਚ ਬੜਾ ਵਾ ਕੁਝ ਦਿੱਤਾ ਗਿਆ, ਉਹ ਕੇਸ ਵੀ ਵਾਪਸ ਲੈ ਲਏ, ਤੁਹਾਡਾ ਹੱਕ ਵਾਪਸ ਲੈ ਲਿਆ। ਪਰ ਦੁੱਖ ਦੀ ਗੱਲ ਇਹ ਹੈ ਕਿ ਯਾਰ ਸਾਡੇ ਲੋਕ ਅਸੀਂ ਸੁੱਤੇ ਪਏ ਹਾਂ। ਅਸੀਂ ਇਹਨਾਂ ਗੱਲਾਂ ਨੂੰ ਕਦੇ ਵੀ ਵੋਟ ਨਾਲ ਨਹੀਂ ਜੋੜਾਂਗੇ, ਜਾਂ ਬਸ ਬਹਿ ਕੇ ਗੱਲਾਂ ਕਰਾਂਗੇ, ਜਦੋਂ ਡੁੱਬਣਗੇ ਉਦੋਂ ਬੰਨ ਮਾਰਾਂਗੇ। ਚਾਰ ਸਾਲ ਤੇ ਦਸ ਮਹੀਨੇ ਇਹਨਾਂ ਦੇ ਵਿਰੁੱਧ ਨਾਅਰੇ ਲਾ ਕੇ ਕੁੱਟ ਖਾਵਾਂਗੇ ਤੇ ਮਗਰਲੇ ਦੋ ਮਹੀਨੇ ਇਹਨਾਂ ਦੇ ਝੰਡੇ ਫੜ ਕੇ ਜ਼ਿੰਦਾਬਾਦ, ਮੁਰਦਾਬਾਦ, ਚੱਕ ਮੋਹਰ, ਤੇ ਫੇਰ ਅਗਲੇ ਪੰਜ ਸਾਲ ਖਾਓ ਜੁੱਤੀਆਂ।
ਇਹ ਹੋ ਨਹੀਂ ਰਿਹਾ, ਇਹੀ ਹੋ ਰਿਹਾ। ਦੁਨੀਆ ਦੇ ਵਿੱਚ ਪੰਜਾਬੀ ਕਾਮਯਾਬ, ਪਰ ਪੰਜਾਬ ਸਭ ਤੋਂ ਵੱਡਾ ਕਰਜ਼ਈ ਆ ਅੱਜ ਦੀ ਡੇਟ 'ਚ। ਕਹਿ ਤੁਸੀਂ ਬਲੀਵ ਕਰੋਗੇ, ਮੰਨਿਓ ਜੇ, ਮੰਨਣਾ ਪਊਗਾ, ਬਲਕਿ ਕੈਲਕੂਲੇਸ਼ਨ ਹੁੰਦੀ, ਜਿੰਨੇ ਪੰਜਾਬ ਦੀ ਪਾਪੂਲੇਸ਼ਨ ਹੈ, ਤੁਸੀਂ ਵੀ ਬਜ਼ੁਰਗੋ, ਮਾਤਾ ਜੀ ਤੁਸੀਂ ਵੀ ਤੇ ਬੱਚੇ ਵੀ, ਹਰ ਬੰਦਾ ਇੱਕ ਲੱਖ ਤੇਈ ਹਜ਼ਾਰ ਰੁਪਏ ਦਾ ਕਰਜ਼ਈ ਹੈ ਅੱਜ ਦੀ ਡੇਟ 'ਚ। ਪੰਜਾਬ ਸਿਰ ਇੰਨਾ ਕਰਜ਼ਾ ਹੈ। ਹਜੇ ਮੈਂ ਤੁਹਾਡੇ ਪਰਸਨਲ ਕਰਜ਼ਿਆਂ ਦੀ ਗੱਲ ਨਹੀਂ ਕਰ ਰਿਹਾ ਜਿਹੜੇ ਤੁਹਾਡੇ ਨਿੱਜੀ ਨੇ, ਇਹ ਜਿਹੜਾ ਪੰਜਾਬ ਸਿਰ ਕਰਜ਼ਾ ਹੈ, ਇੰਨਾ ਕਰਜ਼ਾ ਚੱਕਿਆ ਗਿਆ ਹੈ, ਇਹ ਕੀ ਕੀਤਾ ਇਹਦਾ? ਆ ਪਾਣੀ ਜਦੋਂ ਕਿਤੇ ਆਪਾਂ ਕੋਇਲਾ ਲੈਣ ਜਾਂਦੇ ਆ ਝਾਰਖੰਡ ਤੋਂ ਜਾਂ ਪੱਥਰ ਰਾਜਸਥਾਨ ਤੋਂ, ਉਹ ਆਪਾਂ ਨੂੰ ਮੁਫਤ ਮਿਲਦਾ ਹੈ ਨਾ? ਤਾਂ ਫਿਰ ਸਾਡਾ ਪਾਣੀ ਮੁਫਤ ਕਿਉਂ ਜਾ ਰਿਹਾ ਹੈ? ਕੀ ਇਹਦੀ ਗੱਲ ਕਰੂਗਾ ਕੋਈ? ਪਚਵੰਜਾ ਦੇ ਵਿੱਚ ਜਦੋਂ ਗੱਲ ਹੋਈ ਸੀ, ਉਦੋਂ ਇੱਕ ਗੱਲ ਕੀਤੀ ਗਈ ਸੀ ਕਿ ਇੱਕ ਮੁਆਵਜ਼ਾ ਤੈਅ ਹੋਊਗਾ ਜੋ ਨਹਿਰਾਂ ਜਾਣਗੀਆਂ ਰਾਜਸਥਾਨ ਨੂੰ। ਅੱਜ ਤੱਕ ਨਹੀਂ ਤੈਅ ਹੋਇਆ। ਤਾਂ ਸਾਡੀ ਅਸੈਂਬਲੀ ਕੀ ਕਰਦੀ ਰਹੀ ਹੈ? ਕੌਣ ਗੱਲ ਕਰੂਗਾ ਇਹਦੀ? ਉਹੀ ਰਾਜਨੀਤਿਕ ਤਾਕਤ ਜਿਹਨੂੰ ਆਪਾਂ ਰਲ ਮਿਲ ਕੇ ਚੁਣਦੇ ਆ। ਇਹਨਾਂ ਗੱਲਾਂ ਨੂੰ ਆਪਦੇ ਤੱਕ ਨਾ ਰੱਖੋ, ਅੱਗੇ ਵਧਾਓ। ਇਹ ਪਾਣੀ ਆ ਬੰਨ ਲੱਗਦੇ ਨੇ, ਹੁਣੇ ਅਸੀਂ ਆਓ ਖੜੇ ਸੀ ਬੰਨ ਤੇ ਜਾ ਕੇ, ਔਰ ਕੱਲਾ ਇੱਕ ਬੰਨ ਨਹੀਂ, ਜਿੰਨੇ ਆ ਹੜ੍ਹਾਂ ਦੇ ਦੌਰਾਨ ਬੰਨ ਲੱਗੇ ਨੇ ਸਭ ਲੋਕਾਂ ਨੇ ਲਾਏ। ਪਰ ਮੈਨੂੰ ਇਹ ਦੱਸ ਕੇ ਤੁਹਾਨੂੰ ਖੁਦ ਵੀ ਦੁੱਖ ਹੋਇਆ, ਮੈਂ ਰੋਇਆ ਵੀ ਹੈ, ਤੇ ਮੈਨੂੰ ਲੱਗਦਾ ਤੁਹਾਨੂੰ ਵੀ ਆਊਗਾ ਸੁਣ ਕੇ, ਕਿ ਜਿਹੜੇ ਇਲਾਕੇ ਡੁੱਬੇ, ਇਹਨਾਂ ਦਰਿਆਵਾਂ ਨੇ ਡੋਬੇ, ਉਹ ਦਰ ਉਹਨਾਂ ਖੇਤਾਂ 'ਚ, ਉਹਨਾਂ ਪਿੰਡਾਂ 'ਚ ਦਰਿਆਈ ਪਾਣੀ ਨਾਲ ਖੇਤੀ ਨਹੀਂ ਹੁੰਦੀ, ਉੱਥੇ ਬੋਰ ਨੇ। ਮਤਲਬ ਜਦੋਂ ਸਿੰਚਾਈ ਕਰਨੀ ਹੈ ਉਹ ਰਾਜਸਥਾਨ ਕਰੂ ਜਾਂ ਹਰਿਆਣਾ ਜਾਂ ਕੋਈ ਹੋਰ, ਤੇ ਜਦੋਂ ਡੁੱਬਣਾ ਉਦੋਂ ਅਸੀਂ। ਯਾਰ ਇੰਨਾ ਧੱਕਾ, ਇਹ ਪਾਣੀ ਅਸੀਂ ਲਾ ਨਹੀਂ ਸਕਦੇ, ਪਰ ਇਹ ਡੁਬੋਊਗਾ ਸਾਨੂੰ। ਇਹ ਕਿਹਨੇ ਕੀਤਾ? ਇਹ ਆਪਣੇ ਆਪ ਤਾਂ ਨਹੀਂ ਹੋ ਗਿਆ।
ਇਹ ਬੰਨ ਬਣਾਏ ਗਏ, ਫੇਰ ਅੱਗੋਂ ਨਹਿਰਾਂ ਕੱਢੀਆਂ ਗਈਆਂ, ਸਾਡੀ ਧਰਤੀ ਤੋਂ ਹੀ ਗਈਆਂ ਨੇ, ਸਾਡੀ ਹਿੱਕ ਪਾੜ ਕੇ ਗਈਆਂ ਨੇ। ਪਾਣੀ ਅਸੀਂ ਲੈ ਨਹੀਂ ਸਕਦੇ, ਪਰ ਡੁੱਬਾਂਗੇ ਅਸੀਂ। ਤਾਂ ਕੀ ਇਹਨਾਂ ਪਾਰਟੀਆਂ ਨੇ ਜਿਨ੍ਹਾਂ ਨੇ ਪਹਿਲਾਂ ਰਾਜ ਕੀਤਾ ਹੈ, ਹੁਣ ਤੱਕ ਅੱਜ ਤੱਕ ਇਹਨਾਂ ਨੂੰ ਸ਼ਰਮ ਸ਼ੁਰਮ ਨਹੀਂ ਆਉਂਦੀ? ਪਰ ਉਸ ਤੋਂ ਜ਼ਿਆਦਾ ਸ਼ਰਮ, ਆਮ ਸੌਰੀ, ਮੈਂ ਤੁਹਾਨੂੰ ਕਹੂੰਗਾ, ਆਪਾਂ ਨੂੰ ਲੋਕਾਂ ਨੂੰ ਆਉਣੀ ਚਾਹੀਦੀ ਹੈ ਜਿਨ੍ਹਾਂ ਨੇ ਇਹ ਚੁਣੇ। ਇਹ ਬਾਦਲ, ਅਮਰਿੰਦਰ, ਚੰਨੀ, ਭਗਵੰਤ, ਜਿੰਨੇ ਹੋਰ ਗਿਣ ਲਓ, ਦਰਬਾਰਾ ਸਿੰਘ ਕੈਰੋਂ, ਇਹ ਉੱਤੋਂ ਤਾਂ ਨਹੀਂ ਡਿੱਗ ਪਏ, ਆਪਾਂ ਹੀ ਚੁਣੇ ਐ, ਆਪਾਂ ਹੀ ਵੋਟਾਂ ਪਾਈਆਂ। ਹੁਣ ਮਾੜਾ ਜਿਹਾ ਅੱਗੇ ਆ ਜਾਓ, ਹੁਣ ਬਚਿਆ ਗਿਆਰਾਂ ਐਮ ਏ ਐਫ, ਔਰ ਤੁਸੀਂ ਹੈਰਾਨ ਹੋਵੋਗੇ ਕਿ ਉਹ ਗਿਆਰਾਂ ਐਮ ਏ ਐਫ ਵੀ ਸਾਡੇ ਖੇਤਾਂ 'ਚ ਨਹੀਂ ਪਹੁੰਚਦਾਗਾ, ਅਜੇ ਵੀ ਸੱਤਰ ਪਰਸੈਂਟ ਪਹੁੰਚਦਾ, ਬਾਕੀ ਆਹੀ ਸੂਬੇ ਲੈ ਜਾਂਦੇ ਨੇ। ਉਹ ਇੰਨਾ ਪ੍ਰਬੰਧ ਵੀ ਨਹੀਂ ਕੀਤਾ ਤੇ ਕਰਜ਼ਾ ਇੰਨਾ ਚੜ ਗਿਆ ਸਾਡੇ ਸਿਰ। ਇਹ ਹੋ ਕੀ ਰਿਹਾ? ਮੈਂ ਤੁਹਾਨੂੰ ਦੱਸਾਂ ਲਈ ਵੀ ਕਿਸੇ ਵੀ ਸੂਝਵਾਨ ਬੰਦਿਆਂ ਨੂੰ ਦੁਨੀਆ 'ਚ ਜੇ ਸਾਡੀਆਂ ਸਰਕਾਰਾਂ ਨੇ ਜੋ ਕਰਤੂਤਾਂ ਕੀਤੀਆਂ ਇਹ ਦੱਸ ਦਿੱਤਾ ਜਾਵੇ ਤਾਂ ਉਹ ਕਹਿਣਗੇ, ਯਾਰ ਤੁਸੀਂ ਕਿਹੋ ਜਿਹੇ ਲੋਕ ਐ ਜਿਹੜੇ ਇਹਨਾਂ ਪਾਰਟੀਆਂ ਨੂੰ ਵੋਟਾਂ ਵੀ ਪਾਉਂਦੇ ਰਹੇ ਤੇ ਅੱਜ ਵੀ ਉਹ ਪਾਰਟੀਆਂ ਇਸ ਧਰਤੀ ਤੇ ਐਗਜ਼ਿਸਟ ਕਰ ਰਹੀਆਂ ਨੇ, ਹਜੇ ਵੀ ਵੋਟਾਂ ਮੰਗ ਰਹੀਆਂ ਨੇ, ਹਜੇ ਵੀ ਦਾਅਵੇਦਾਰ ਨੇ। ਔਰ ਇੱਕ ਹੋਰ ਗੱਲ, ਕੱਲਾ ਦਰਿਆਈ ਪਾਣੀਆਂ ਨਾਲ ਐ ਨਹੀਂ ਹੋਇਆ, ਜਿਹੜਾ ਧਰਤੀ ਹੇਠਲਾ ਪਾਣੀ ਇਹ ਜੋ ਬਚਿਆ ਔਰ ਜੋ ਦਰਿਆਈ ਬਚਿਆ ਸਾਡੇ ਵਾਲਾ ਜੋ ਬਚਿਆ ਉਹ ਕਾਲਾ ਵੀ ਹੋ ਗਿਆ, ਕੈਮੀਕਲ ਵਾਲਾ ਵੀ ਹੋ ਗਿਆ, ਬਿਮਾਰ ਕਰਨ ਵਾਲਾ ਵੀ, ਜਾਂ ਕਹਿ ਲੋ ਕੈਂਸਰ ਵੰਡਣ ਵਾਲਾ ਵੀ ਹੈ। ਕੀ ਆ ਉਹਦੇ ਚ? ਮਿਨਰਲ ਮੁਨਰਲ ਤਾਂ ਛੱਡੋ ਪਰੇ, ਉਹਦੇ ਚ ਲੈਡ ਹੈ, ਅਰਸੈਨਿਕ ਹੈ। ਇਹ ਉਹ ਕੈਮੀਕਲ ਨੇ ਜਿਨ੍ਹਾਂ ਨਾਲ ਤੁਹਾਨੂੰ ਕੈਂਸਰ ਵੀ ਹੁੰਦਾ ਹੈ, ਕਾਲਾ ਪੀਲੀਆ ਵੀ ਹੁੰਦਾ ਹੈ, ਸਰੋਸਿਸ ਮਤਲਬ ਆ ਚਮੜੀ ਦੀਆਂ ਬਿਮਾਰੀਆਂ ਬਥੇਰੀਆਂ ਹੁੰਦੀਆਂ ਨੇ। ਇਹ ਕਿੱਥੋਂ ਆ ਗਿਆ? ਇਹ ਫੈਕਟਰੀਆਂ ਤੋਂ ਆ ਗਿਆ। ਕੁਛ ਅਸੀਂ ਵੀ ਜ਼ਿੰਮੇਦਾਰ ਹੈ ਜਿਹੜੀਆਂ ਆਪਾਂ ਲੋੜ ਤੋਂ ਜ਼ਿਆਦਾ ਰੇਹਾਂ ਤੇ ਸਪਰੇਆਂ ਕਰਦੇ ਹਾਂ, ਪਰ ਇਹਨਾਂ ਤੋਂ ਵੀ ਕਿਤੇ ਜ਼ਿਆਦਾ ਜ਼ਿੰਮੇਦਾਰ ਉਹ ਇੰਡਸਟਰੀ ਹੈ ਜਿਹੜੀ ਇੰਡਸਟਰੀ ਦਾ ਜ਼ਿਕਰ ਹੁਣੇ ਖੁਸ਼ਿੰਦਰ ਸਿੰਘ ਹੋਰਾਂ ਨੇ ਕੀਤਾ, ਜਿਹੜੀ ਉਹ ਲਾਉਣ ਨੂੰ ਫਿਰਦੇ ਸੀ। ਅੱਜ ਮੈਂ ਇੱਕ ਦੀ ਉਦਾਹਰਨ ਦੇ ਰਿਹਾ ਤੁਹਾਡੇ ਇੱਥੇ, ਰੁਚਰਾ ਫਾਰਮ।
ਇਹ ਪਤਾ ਕਿਹਦੀ? ਬੀਜੇਪੀ ਵਾਲਿਆਂ ਦੀ। ਉਹਦਾ ਪਾਰਟਨਰ ਕੌਣ ਹੈ? ਰਾਣਾ ਗੁਰਜੀਤ ਕਾਂਗਰਸ ਵਾਲਾ। ਤੁਹਾਡੀ ਜ਼ਮੀਨ ਦੀ ਨਿਸ਼ਾਨਦੇਹੀ ਕੀ ਨਹੀਂ ਕੀਤੀ? ਚੰਦੂਮਾਜਰਾ। ਤੇ ਰਜਿਸਟਰੀ ਕਿਹਨੇ ਕਰਾਈ ਸੁਬਾ ਸੁਬਾ? ਚੰਨੀ। ਤੇ ਕਿਹਦੇ ਸੰਰਕਸ਼ਣ 'ਚ ਹੋ ਰਿਹਾ ਸੀ? ਝਾੜੂ ਵਾਲੇ। ਸਾਰੇ ਹੀ ਰਲ ਗਏ। ਕਾਹਦੇ ਲਈ? ਤੁਹਾਨੂੰ ਬਚਾਉਣ ਲਈ ਨਹੀਂ, ਤੁਹਾਨੂੰ ਮਾਰਨ ਲਈ। ਇਹ ਪੇਪਰ ਮਿਲ ਹੈ, ਕਿਤੇ ਟਾਈਮ ਲੱਗਿਆ ਤਾਂ ਮੁਕਤਸਰ ਵੱਲ ਵੇਖ ਆਇਓ ਜੇ, ਇੱਕ ਸੇਤੀਆ ਪੇਪਰ ਮਿਲ ਹੈਗੀ ਹੈ, ਹੋਰ ਥਾਵਾਂ ਤੇ ਵੀ ਬੜੀਆਂ ਨੇ। ਮਰੀ ਜਾ ਰਹੇ ਨੇ ਲੋਕ, ਅੱਧਾ ਅੱਧਾ ਪਿੰਡ ਦਿਮਾਗੀ ਤੌਰ ਤੇ, ਬੱਚੇ ਜਿਹੜੇ ਨਵ ਜੰਮੇ ਨੇ ਦਿਮਾਗੀ ਤੌਰ ਤੇ ਅਪਾਹਜ ਨੇ, ਕੈਂਸਰ ਹੋ ਗਿਆ ਅੱਧੇ ਅੱਧੇ ਪਿੰਡ ਨੂੰ। ਆਹ ਵਲੀਪੁਰ ਹੈ ਜਿੱਥੇ ਜਾ ਕੇ ਬੁੱਢਾ ਦਰਿਆ, ਇਹ ਪਹਿਲੀ ਪਾਤਸ਼ਾਹੀ ਨੇ ਨਾਂ ਰੱਖਿਆ ਸੀ, ਜਿਹੜਾ ਹੁਣ ਬੁੱਢਾ ਨਾਲਾ ਬਣ ਗਿਆ, ਜਿੱਥੇ ਉਹ ਸਤਲੁਜ ਚ ਪੈਂਦਾ, ਉਹਨਾਂ ਪਿੰਡਾਂ ਦਾ ਹਰ ਤੀਜੇ ਮਹੀਨੇ ਕਾਲੇ ਪੀਲੀਏ ਦਾ ਟੈਸਟ ਹੁੰਦਾ ਹੈ। ਕਿਉਂ ਹੁੰਦਾ ਵੀ? ਇਹ ਤਾਂ ਸਤਲੁਜ ਚੋਂ ਅੰਮ੍ਰਿਤ ਛਕਾਇਆ ਗਿਆ ਸੀ, ਇਹ ਜ਼ਹਿਰ ਕਿੱਥੋਂ ਆ ਗਿਆ? ਉਹ ਜਾ ਕੇ ਪੁੱਛੇ ਜੇ ਵਲੀਪੁਰ, ਗੌਸਪੁਰ ਔਰ ਪਿੰਡ ਨੇ ਸਾਰੇ। ਕਿਤੇ ਸੁਣਿਆ ਮਾਤਾ, ਤੁਹਾਡੇ ਵਰਗੀਆਂ ਮਾਤਾਵਾਂ ਉੱਥੇ ਆਪਦੇ ਪੁੱਤਾਂ ਨੂੰ ਕੰਧੇੜੀ ਚੱਕੀ ਫਿਰਦੀਆਂ ਨੇ। ਉਹ ਧਰਾਂਗ ਵਾਲਾ ਚਲੇ ਜਾਓ, ਜਿੱਧਰੋਂ ਪੰਜਾਬ ਆ ਨਹਿਰ ਅੱਗੇ ਜਾਂਦੀ ਹਰੀਕੇ ਚੋਂ ਨਿਕਲ ਕੇ, ਥੱਲੜਾ ਪਾਣੀ ਖਾਰਾ ਪੀਤਾ ਨਹਿਰ ਦਾ ਤੇ ਨਹਿਰ ਚ ਜ਼ਹਿਰ, ਤੇ ਨਵ ਜੰਮੇ ਬੱਚੇ ਜਿਨ੍ਹਾਂ ਦੀਆਂ ਲੱਤਾਂ ਵੀ ਗਈਆਂ, ਬਾਹਾਂ ਵੀ ਗਈਆਂ, ਦਿਮਾਗ ਵੀ ਗਿਆ, ਮਾਪੇ ਮਾਰ ਵੀ ਨਹੀਂ ਸਕਦੇ ਪਰ ਸਜ਼ਾ ਭੁਗਤ ਰਹੇ ਨੇ। ਇੱਕ ਤਾਂ ਮਾਰਨਾ ਹੁੰਦਾ ਨਾ, ਜੇ ਇੱਕ ਕਤਲ ਹੋ ਜੇ ਸਾਰੀ ਪੁਲਿਸ ਭੱਜੀ ਫਿਰਦੀ ਹੈ, ਔਰ ਇਹ ਲੋਕ ਜਨਤਕ ਕਤਲ ਕਰ ਰਹੇ ਨੇ। ਪਿਛਲੇ ਸਾਲ ਕੈਂਸਰ ਦੀ ਗਿਣਤੀ ਪਤਾ ਕਿੰਨੀ ਹੈ? ਚੁਤਾਲੀ ਹਜ਼ਾਰ। ਇਹ ਅਫੀਸ਼ੀਅਲ ਹੈ, ਜਿਹੜੇ ਅਨਅਫੀਸ਼ੀਅਲ ਆ ਉਹਨਾਂ ਦੀ ਗਿਣਤੀ ਕੋਈ ਨਹੀਂ। ਔਰ ਹਰ ਸਾਲ ਐ ਵੱਧ ਰਿਹਾ ਕੈਂਸਰ, ਔਰ ਜਿਹੜੀਆਂ ਬਾਕੀ ਬਿਮਾਰੀਆਂ ਵੱਖਰੀਆਂ। ਔਰ ਇੱਕ ਕੈਂਸਰ ਸਿਰਫ ਇੱਕ ਬੰਦੇ ਨੂੰ ਨਹੀਂ ਮਾਰਦਾ, ਉਸ ਪੂਰੇ ਪਰਿਵਾਰ ਦੀ ਆਰਥਿਕਤਾ ਤੋੜ ਦਿੰਦਾ ਹੈ। ਹਰ ਰੋਜ਼ ਮੌਤ ਦੀਂਹਦੀ ਹੈ ਬੱਚਿਆਂ ਨੂੰ ਕਿ ਮੇਰੇ ਚਾਚੇ ਤਾਏ ਜਾਂ ਪਿਓ ਨੂੰ ਆ ਰਹੀ ਹੈ। ਕੌਣ ਜ਼ਿੰਮੇਦਾਰ ਹੈ? ਕਦੇ ਕੋਈ ਗੱਲ ਕਰੂਗਾ ਇਹਦੀ? ਕੀਤੀ ਗੱਲ ਦੱਸ ਦਿੰਨਾ ਛੋਟੀ ਜੀ। ਇੱਕ ਵਾਟਰ ਐਕਟ ਬਣਿਆ ਹੋਇਆ ਉੱਨੀ ਸੌ ਚੁਹੱਤਰ ਦਾ, ਜਿਹਦੇ ਸੀ ਕਿ ਜੇ ਕੋਈ ਧਰਤੀ ਹੇਠਲਾ ਜਾਂ ਦਰਿਆਈ ਪਾਣੀ ਗੰਦਾ ਕਰੇ ਤਾਂ ਉਹਨੂੰ ਛੇ ਸਾਲ ਦੀ ਸਜ਼ਾ ਹੋ ਸਕਦੀ ਸੀ। ਆ ਸਾਡੇ ਮੁੱਖ ਮੰਤਰੀ ਸਾਹਿਬ ਨੇ ਛੇ ਮਹੀਨੇ ਪਹਿਲਾਂ ਉਹ ਕਾਨੂੰਨ ਬਦਲਤਾ।
ਅਮੈਂਡਮੈਂਟ ਕਹਿੰਦੇ ਇਹਨੂੰ, ਸੋਧ ਆਂਦੇ ਆ ਕਿ ਨਹੀਂ, ਸਜ਼ਾ ਨਹੀਂ ਹੋਊਗੀ, ਸਿਰਫ ਪੰਜ ਤੋਂ ਪੰਦਰਾਂ ਲੱਖ ਤੱਕ ਜੁਰਮਾਨਾ ਦਿਓ, ਗੱਲ ਖਤਮ। ਤੇ ਫੇਰ ਭਾਈ ਸਾਨੂੰ ਵੀ ਖੁੱਲ੍ਹ ਦੇ ਦੇ ਕਿ ਅਸੀਂ ਵੀ ਵੀਹ ਤੀਹ ਬੰਦੇ ਮਾਰ ਕੇ ਦਸ ਲੱਖ ਦੇ ਹਿਸਾਬ ਲਾ ਲਾ ਦੇ ਦਿਆਂਗੇ। ਮੈਨੂੰ ਦੇਵੇ ਖੁੱਲ੍ਹ, ਪਹਿਲਾਂ ਮੈਂ ਇਹਨਾਂ ਨੂੰ ਹੀ ਨਿਬੇੜੂ ਸਾਰਿਆਂ ਨੂੰ। ਤੁਸੀਂ ਸ਼ਰੇਆਮ ਲੋਕਾਂ ਨੂੰ ਮਾਰਨ ਦਾ ਲਾਇਸੈਂਸ ਦੇ ਰਹੇ ਹੋ ਯਾਰ। ਇਹਨੂੰ ਅਸੀਂ ਤਰੱਕੀ ਕਵਾਂਗੇ? ਇਹਨੂੰ ਡੈਮੋਕ੍ਰੇਸੀ ਕਵਾਂਗੇ? ਜਮਹੂਰੀਅਤ ਕਵਾਂਗੇ? ਕੀ ਹੈ ਜਮਹੂਰੀਅਤ? ਲੋਕਾਂ ਦੁਆਰਾ, ਲੋਕਾਂ ਲਈ, ਲੋਕਾਂ ਦੀ। ਅੱਜ ਲੋਕਾਂ ਦੁਆਰਾ ਤਾਂ ਹੈ, ਪਰ ਇਹ ਸਰਕਾਰ ਸਾਡੇ ਲਈ ਨਹੀਂ ਗੀ, ਉਹਨਾਂ ਇੰਡਸਟਰੀਲਿਸਟਾਂ ਲਈ ਹੈ ਜੋ ਲੋਕਾਂ ਨੂੰ ਮੌਤ ਵੰਡ ਰਹੇ ਨੇ ਜਾਂ ਇਹ ਇਹਨਾਂ ਦੇ ਮਹਿਲ ਬਣ ਰਹੇ ਨੇ। ਆ ਮੈਨੂੰ ਦੱਸਿਓ, ਜੇ ਤੁਹਾਡੇ ਨੇੜੇ ਤੇੜੇ ਆ ਚੰਨੀ ਤਾਂ ਲੱਗ ਗਈ ਹੈ, ਹੋਰ ਲੀਡਰ ਵੀ, ਇਹਨਾਂ ਦੀ ਜਾਇਦਾਦ ਕਿੱਥੋਂ ਬਣ ਜਾਂਦੀ ਹੈ ਯਾਰ? ਇਹ ਗਿੱਦੜ ਸਿੰਘੀ ਸਾਡੇ ਕੋਲੇ ਕਿਉਂ ਨਹੀਂ ਗੀ? ਐਮਐਲਏ ਦੀ ਤਨਖਾਹ ਸਵਾ ਕੁ ਲੱਖ ਹੈ, ਮੁੱਖ ਮੰਤਰੀ ਦੀ ਮੈਨੂੰ ਲੱਗਦਾ ਢਾਈ ਕੁ ਲੱਖ ਹੋਣੀ ਹੈ ਜੀ, ਢਾਈ ਕੁ ਲੱਖ ਹੋਣੀ ਹੈ। ਚੀਫ ਸੈਕਟਰੀ, ਡੀਜੀਪੀ ਦੀ ਬਾਹਰੋਂ ਚਲੋ ਤਿੰਨ ਲੱਖ ਮੰਨੋ, ਬਾਹਰੋਂ ਤੀਆ ਛੱਤੀ, ਸਾਲ ਚ ਇਹਨਾਂ ਨੂੰ ਪੈਸਾ ਆਉਂਦਾ ਛੱਤੀ ਲੱਖ, ਤੇ ਇਹਨਾਂ ਦੇ ਹੋਟਲ ਕਿਵੇਂ ਬਣ ਗਏ, ਮਹਿਲ ਕਿਵੇਂ ਬਣ ਗਏ? ਇਹ ਕਿਵੇਂ ਹੋ ਰਿਹਾ? ਇਹ ਤੁਹਾਡੀਆਂ ਜ਼ਿੰਦਗੀਆਂ ਦਾ ਸੌਦਾ ਕੀਤਾ ਜਾ ਰਿਹਾ ਹੈ। ਸਾਡੇ ਕੋਲੇ ਕੁਦਰਤੀ ਤੌਰ ਤੇ ਇੱਕ ਹੀ ਸੋਮਾ ਸੀ, ਕੁਦਰਤੀ ਸੋਮਾ, ਉਹ ਸੀ ਪਾਣੀ। ਇਸੇ ਲਈ ਸਾਡੇ ਲਈ ਇਹਦੀ ਅਹਿਮੀਅਤ ਬਹੁਤ ਜ਼ਿਆਦਾ ਸੀ ਔਰ ਇਹ ਦੁਨੀਆ ਦਾ ਇੱਕ ਰੀਤ ਚੱਲੀ ਆ ਰਹੀ ਹੈ ਕਿ ਜਿਹੜਾ ਰਿਸੋਰਸ ਕਿਸੇ ਕੋਲੇ ਹੁੰਦਾ ਹੈ, ਉਹੀ ਉਹਦੀ ਬਦਕਿਸਮਤੀ ਵੀ ਬਣ ਜਾਂਦਾ ਹੈ ਜੇ ਉੱਥੋਂ ਦੇ ਲੋਕ ਜਾਗਰਤ ਨਾ ਹੋਣ। ਜੋ ਆ ਤੁਸੀਂ ਫਲਸਤੀਨ ਵੱਲ ਵੇਖ ਰਹੇ ਹੋ, ਸਾਰਾ ਕੁਝ ਗਲਫ ਦੇ ਵਿੱਚ ਵੇਖ ਰਹੇ ਹੋ, ਆ ਵੈਦੀ ਲੜਨਾ ਲੜਾਉਣਾ, ਕਿਉਂਕਿ ਦੁਨੀਆ ਦੀਆਂ ਜਿਹੜੀਆਂ ਵੱਡੀਆਂ ਗਿਰਝਾਂ ਨੇ ਜੋ ਤੁਹਾਨੂੰ ਨੋਚਦੀਆਂ ਨੇ, ਉਹ ਆ ਕੇ ਬਹਿ ਜਾਂਦੀਆਂ ਨੇ। ਤਾਂ ਸਾਡੇ ਪਾਣੀ ਤੇ ਵੀ ਇਹਨਾਂ ਦੀ ਨਜ਼ਰ ਸੀ। ਬਦਕਿਸਮਤੀ ਨਾਲ ਅਸੀਂ ਉਸ ਗੱਲ ਨੂੰ ਸੱਚ ਕਰਤਾ ਜੋ ਕਿਸੇ ਟਾਈਮ ਤੇ ਵਿੰਸਟਨ ਚਰਚਿਲ ਨੇ ਕਹੀ ਸੀ ਕਿ ਉਸ ਥਾਂ ਲਈ ਡੈਮੋਕ੍ਰੇਸੀ ਸਹੀ ਨਹੀਂ ਜਿੱਥੇ ਲੋਕਾਂ ਨੂੰ ਉਹਦਾ ਪੂਰਾ ਪਤਾ ਨਾ ਹੋਵੇ। ਇਹ ਆਜ਼ਾਦੀ ਵੇਲੇ ਕਹੀ ਸੀ। ਅਸੀਂ ਸਾਬਤ ਕਰਤਾ ਕਿ ਡੈਮੋਕ੍ਰੇਸੀ ਜਿੱਥੇ ਬੇਸਮਝੀ ਚੋਂ ਨਿਕਲੇ ਤਾਂ ਇਹ ਡਿਕਟੇਟਰਸ਼ਿਪ ਤੋਂ ਵੀ ਖਰਾਬ ਹੁੰਦੀ ਹੈ। ਕਿਉਂ? ਕਿਉਂਕਿ ਪਿੱਛੇ ਉਹਦੇ ਜਮਹੂਰੀਅਤ ਦਾ ਠੱਪਾ ਲੱਗਿਆ ਹੁੰਦਾ ਹੈ।
ਇਹ ਠੱਪਾ ਜਮਹੂਰੀਅਤ ਦਾ, ਪਰ ਇਹਨਾਂ ਨੇ ਆਪਦੀ ਲੁੱਟ ਲਈ ਸਾਨੂੰ ਵੇਚਿਆ, ਮਾਰਿਆ ਔਰ ਅਸੀਂ ਬਦਕਿਸਮਤੀ ਨਾਲ ਮਰ ਰਹੇ ਹਾਂ। ਆ ਹੁਣੇ ਜੇ ਹੜ੍ਹ ਆਏ, ਆਪਾਂ ਗੱਲਾਂ ਕੀਤੀਆਂ ਕਿ ਡੈਮਾਂ ਦੇ ਕ੍ਰੀਏਟਡ ਹੈ। ਮੈਂ ਤੁਹਾਨੂੰ ਆਣਾ, ਅਸੀਂ ਤੇਈ ਦੇ ਵਿੱਚ ਚਿੱਠੀਆਂ ਲਿਖੀਆਂ, ਪੰਜਾਬ ਗਵਰਨਮੈਂਟ ਨੂੰ ਵੀ ਲਿਖੀਆਂ ਕਿ ਇਹਨਾਂ ਹੜ੍ਹਾਂ ਦੀ ਜਾਂਚ ਕਰਾਓ। ਇਹ ਜਿਹੜਾ ਪੌਂਗ ਡੈਮ ਹੈ, ਭਾਖੜਾ ਡੈਮ ਹੈ, ਇਹ ਸਤਾਰਾਂ ਮਤਲਬ ਸਤਾਰਾਂ ਹਜ਼ਾਰ ਕਿਊਸਿਕ ਛੱਡਦਾ ਛੱਡਦਾ ਸਡਨਲੀ ਇੱਕ ਲੱਖ ਚਾਲੀ ਹਜ਼ਾਰ ਕਿਊਸਿਕ ਕਿਵੇਂ ਛੱਡ ਗਿਆ ਵੀ? ਇਹਦੇ ਪਿੱਛੇ ਕਿਹੜੀ ਸਾਜ਼ਿਸ਼ ਹੈ ਜਾਂ ਸਟ੍ਰੈਟਜੀ ਹੈ, ਇਹਦੀ ਜਾਂਚ ਕਰਾਓ। ਅੱਜ ਤੱਕ ਜਾਂਚ ਨਹੀਂ ਹੋਈ। ਆ ਦੋ ਦਿਨ ਦਾ ਸੈਸ਼ਨ ਹੋ ਗਿਆ ਅਸੈਂਬਲੀ, ਕਿਸੇ ਨੇ ਬਦਕਿਸਮਤੀ ਨਾਲ ਕਿਸੇ ਦੂਜੀ ਪਾਰਟੀ ਨੇ ਵੀ ਨਹੀਂ ਕਿਹਾ ਕਿ ਇਹ ਜਾਂਚ ਹੋਣੀ ਚਾਹੀਦੀ ਹੈ। ਕਿਹਦੀ ਆ? ਬੀਬੀਐਮਬੀ ਦੇ ਦੋਨੇ, ਔਰ ਇੱਕ ਤਾਂ ਸਾਡਾ ਸੀ ਰਣਜੀਤ ਡੈਮ, ਉੱਥੇ ਵੀ ਹੋਇਆ। ਇਹ ਫਲੱਡ ਸਿਰਫ ਦਰਿਆ ਦੇ ਨਾਲ ਹੀ ਆਉਂਦੇ ਸੀ। ਜੇ ਮੀਂਹ ਨਾਲ ਹੁੰਦਾ ਤਾਂ ਫਰੀਦਕੋਟ ਤੇ ਬਠਿੰਡਾ ਕਿਉਂ ਨਹੀਂ ਡੁੱਬੇ? ਦਰਿਆ ਦੇ ਨਾਲ ਹੀ ਕਿਉਂ ਡੁੱਬੇ ਐ? ਕਿਉਂ? ਕਿਉਂਕਿ ਬੰਨਾਂ ਨੇ ਪਾਣੀ ਵਧਾਇਆ, ਪਹਿਲਾਂ ਰੋਕਿਆ ਫਿਰ ਵਧਾਇਆ। ਇਸੇ ਕਰਕੇ ਪਹਿਲਾਂ ਫਲੱਡ ਨਹੀਂ ਆਉਂਦੇ ਸੀ, ਜਿਹਦਾ ਜ਼ਿਕਰ ਹੁਣੇ ਹੀ ਖੁਸ਼ਿੰਦਰ ਨੇ ਤੇ ਬਰਾੜ ਸਾਹਿਬ ਨੇ ਕੀਤਾ ਹੈ ਜਾਂ ਖੁਸ਼ਹਾਲ ਜੀ ਨੇ ਕੀਤਾ ਹੈ। ਇਹ ਇਹ ਕਿਉਂ ਕਿਹਾ? ਕਿਉਂਕਿ ਬੰਨ ਪਹਿਲਾਂ ਤੁਹਾਡਾ ਹੱਕ ਰੋਕਦੇ ਨੇ ਕਿ ਤੁਹਾਨੂੰ ਪਾਣੀ ਨਾ ਮਿਲ ਜੇ, ਤੇ ਫੇਰ ਇੰਨਾ ਛੱਡਦੇ ਨੇ ਕਿ ਤੁਸੀਂ ਡੁੱਬ ਜਾਓ। ਹੁਣ ਇਹ ਨਲਾਇਕੀ ਹੈ, ਸਟ੍ਰੈਟਜੀ ਹੈ, ਸਾਜ਼ਿਸ਼ ਹੈ। ਇਹ ਕਿਵੇਂ ਪਤਾ ਲੱਗੂਗਾ? ਜਾਂਚ ਤੋਂ। ਤੇ ਜਾਂਚ ਕਰਾਉਣੀ ਨਹੀਂ, ਤੇ ਕਿਹਦੇ ਹੱਥ 'ਚ ਹੈ ਜਾਂਚ ਮੰਗਣਾ ਜਾਂ ਕਰਾਉਣਾ? ਇੱਕ ਡੈਮ ਦੀ ਤਾਂ ਆਪਾਂ ਖੁਦ ਕਰਾ ਸਕਦੇ ਹਾਂ, ਦੋਵਾਂ ਦੀ ਮੰਗ ਸਕਦੇ ਹਾਂ ਪੰਜਾਬ ਸਰਕਾਰ, ਤੇ ਪੰਜਾਬ ਸਰਕਾਰ ਕਰ ਨਹੀਂ ਰਹੀ, ਤੇ ਪੰਜਾਬ ਸਰਕਾਰ ਉੱਤੋਂ ਡਿੱਗੀ ਹੈ, ਆਪਾਂ ਚੁਣੀ ਹੈ। ਉਦੋਂ ਆਪਾਂ ਬੋਲਦੇ ਨਹੀਂ, ਉਦੋਂ ਅਸੀਂ ਪੁੱਛਦੇ ਨਹੀਂ। ਕਿਤੇ ਹੱਥ ਖੜਕਾ ਖੜਾ ਕਰਕੇ ਪੁੱਛਿਓ ਜੇ, ਸਵਾ ਲੱਖ ਸੇ ਇੱਕ ਲੜਾਊਂ। ਇਹ ਸਵਾ ਲੱਖ ਸੇ ਇੱਕ ਲੜਾਉਣਾ ਕੀ ਸੀ? ਆਹੀ ਸੀ ਕਿ ਬੰਦਾ ਡਰੇ ਨਾ, ਪਿੱਛੇ ਨਾ ਹਟੇ, ਜੇ ਕੋਈ ਗੱਲ ਹੈ ਤਾਂ ਬੋਲੇ, ਤੇ ਜੇ ਲੜ ਕੇ ਵੀ ਮਰਨਾ ਹੈ ਤਾਂ ਫੇਰ ਜੂਝ ਕੇ ਸਿਰਾ ਬੋਲ ਜੇ। ਪਰ ਅਸੀਂ ਤਾਂ ਬੋਲਣਾ ਹੀ ਛੱਡ ਗਏ ਯਾਰ। ਮੈਂ ਬੜਿਆਂ ਨੂੰ ਪੁੱਛੂ, ਬਾਈ ਜੀ ਮੈਂ ਬੋਲਣ ਲੱਗਿਆ ਸੀ, ਸਾਡੇ ਪਿੰਡ ਦਾ ਇੱਕ ਚਿੱਕੜ ਚੌਧਰੀ ਉੱਠ ਪਿਆ। ਮੈਂ ਕਿਹਾ ਇੱਕ ਗੱਲ ਦੱਸ, ਜੇ ਤੇਰੇ ਘਰੇ ਤੇਰਾ ਮੁੰਡਾ ਤੁਹਾਡਾ ਪਾਣੀ ਗੰਦਾ ਕਰੇ, ਤੌੜੇ 'ਚ ਕੁਛ ਪਾਵੇ, ਤਾਂ ਕੀ ਕਰੇਗਾ ਤੂੰ? ਪਾਉਣ ਦੇਵੇਂਗਾ? ਤਾਂ ਨਹੀਂ, ਮੈਂ ਮਾਰੂ ਚਾਰ ਛਿੱਤਰ। ਤੇ ਮੈਂ ਕਿਹਾ ਪੰਜਾਬ ਤੇਰਾ ਘਰ ਨਹੀਂ, ਤੇਰੇ ਦਰਿਆ ਗੰਦੇ ਕਰਤੇ, ਤੇਰਾ ਧਰਤੀ ਹੇਠਲਾ ਪਾਣੀ ਕੈਮੀਕਲ ਵਾਲਾ ਕਰਤਾ, ਤੂੰ ਬੋਲੇਗਾ ਨਹੀਂ? ਓਏ ਉਹ ਖਿੱਤਾ ਹੈ ਜਿੱਥੇ ਦੂਜੇ ਦੇ ਘਰ ਲੱਗੀ ਅੱਗ ਬੁਝਾਈ ਜਾਂਦੀ ਸੀ। ਕਸ਼ਮੀਰ ਤੋਂ ਆਏ ਸੀ ਤੇ ਨੌਵੀਂ ਪਾਤਸ਼ਾਹੀ ਜਾ ਕੇ ਕੁਰਬਾਨੀ ਦਿੱਤੀ ਸੀ ਉਹਨਾਂ ਲਈ, ਔਰ ਤੁਸੀਂ ਆਪਦੇ ਬੱਚਿਆਂ ਲਈ ਨਹੀਂ ਉੱਠੋਗੇ ਯਾਰ? ਉਹ ਤਾਂ ਇੰਨੀ ਦੂਰ ਵਾਲਿਆਂ ਲਈ ਉੱਠ ਗਏ, ਅਸੀਂ ਆਪਦੇ ਬੱਚਿਆਂ ਲਈ ਨਹੀਂ ਬੋਲ ਰਹੇ। ਇੰਨੇ ਸਵਾਰਥੀ ਹੋ ਗਏ, ਮੈਂ ਕੀ ਲੈਣਾ, ਮੈਂ ਕੀ ਲੈਣਾ। ਇੱਕ ਮਸ਼ਹੂਰ ਗੱਲ ਸੀ, ਫਿਰ ਦੁਹਰਾ ਦਿੰਦਾ। ਇੱਕ ਵਾਰੀ ਆਂਦੇ ਕਿਸੇ ਤੇ ਅਟੈਕ ਹੋ ਗਿਆ, ਉਹਦਾ ਮੈਂ ਨਹੀਂ ਇਹਦੇ 'ਚ ਹਿੱਸਾ ਲੈਣਾ, ਇਹ ਤਾਂ ਕਮਿਊਨਿਸਟ ਹੈ। ਫਿਰ ਇੱਕ ਤੇ ਅਟੈਕ ਹੋ ਗਿਆ, ਨਹੀਂ ਮੈਂ ਨਹੀਂ ਜਾਣਾ, ਇਹ ਤਾਂ ਸੋਸ਼ਲਿਸਟ ਹੈ। ਫਿਰ ਉਹ ਆਂਦਾ ਇਹ ਤਾਂ ਦੂਜਾ ਸ਼ਹਿਰ ਹੈ। ਫਿਰ ਆਂਦਾ ਇਹ ਦੂਜਾ ਪਿੰਡ ਹੈ। ਫਿਰ ਆਂਦਾ ਇਹ ਤਾਂ ਯਾਰ ਪਰਲੀ ਬਸਤੀ ਵਾਲਾ ਹੈ। ਤੇ ਫਿਰ ਜਦੋਂ ਉਹਦੇ ਤੇ ਅਟੈਕ ਹੋਇਆ ਤਾਂ ਉਹਦੇ ਨਾਲ ਖੜਨ ਵਾਲਾ ਕੋਈ ਨਹੀਂ ਸੀਗਾ। ਇਹ ਸਾਨੂੰ ਕੱਲਾ ਕੱਲਾ ਕਰਕੇ ਕੁੱਟਦੇ ਵੀ ਨੇ ਤੇ ਲੁੱਟਦੇ ਵੀ ਨੇ। ਉਹ ਜੇ ਲੁੱਟਣ ਵਾਲੇ ਇਕੱਠੇ ਹੋਏ ਫਿਰਦੇ ਨੇ ਤਾਂ ਜਿਨ੍ਹਾਂ ਨੂੰ ਲੁੱਟਿਆ ਜਾ ਰਿਹਾ ਅਸੀਂ ਇਕੱਠੇ ਨਹੀਂ ਹੋ ਸਕਦੇ? ਡਾਂਗ ਨਹੀਂ ਮਾਰਨੀ, ਸਿਰਫ ਜੋ ਇੱਕ ਸਿਸਟਮ ਬਣਿਆ ਜਮਹੂਰੀ, ਇੱਕ ਵੋਟ ਦੀ ਗੱਲ ਹੈ ਤੇ ਨਾਲ ਉਹਦੀ ਜਾਗਰਤੀ ਦੀ ਗੱਲ ਹੈ। ਆ ਤੁਸੀਂ ਵੇਖਦੇ ਹੋਵੋਗੇ ਟਰੰਪ ਬਣਿਆ, ਕਿਵੇਂ ਬਣਿਆ? ਦੋ ਬੰਦਿਆਂ ਨੇ ਖੜੇ ਹੋ ਕੇ, ਇੱਕ ਲੇਡੀ ਸੀ ਕਮਲਾ ਹੈਰਿਸ, ਇੱਕ ਟਰੰਪ, ਆਪਦੀਆਂ ਦੱਸੀਆਂ ਪਾਲਿਸੀਆਂ। ਤਿੰਨ ਵਾਰੀ ਬਹਿਸ ਹੋਈ ਪਾਲਿਸੀਆਂ ਦੀ, ਇੱਕ ਦੂਜੇ ਨੂੰ ਕਾਊਂਟਰ ਕੀਤਾ। ਉਸ ਤੋਂ ਬਾਅਦ ਲੋਕਾਂ ਨੇ ਸੋਚਿਆ ਕਿ ਸਾਡੇ ਲਈ ਆਹ ਚੰਗਾ, ਵੋਟ ਪਾਤੀ। ਤੇ ਸਾਡੇ ਵੋਟ ਕਿਵੇਂ ਪੈਂਦੀ ਹੈ? ਆ ਹੁਣੇ ਜੇ ਜ਼ਿਲ੍ਹਾ ਪ੍ਰੀਸ਼ਦ ਹੋਈ ਹੈ, ਲੈ ਮੈਂ ਸ਼ਰਤ ਲਾਉਣਾ ਆ, ਜਿੰਨੇ ਜ਼ਿਲ੍ਹਾ ਪ੍ਰੀਸ਼ਦ ਵਾਲੇ ਜਿੱਤੇ ਨੇ ਇਹਨਾਂ ਨੂੰ ਪੁੱਛ ਲਓ ਜ਼ਿਲ੍ਹਾ ਪ੍ਰੀਸ਼ਦ ਦੀ ਪਾਵਰ ਕੀ ਹੈ, ਦਸ ਦਿਨ ਤੱਕ ਕਹਿ ਦਿਓ ਜੀ। ਪਤਾ ਹੀ ਕੱਖ ਨਹੀਂ, ਸਿਰਫ ਜਿੰਦਾਬਾਦ ਹੈ, ਮੇਰੇ ਘਰੇ ਫਲਾਨਾ ਆ ਗਿਆ, ਮੈਂ ਧੰਨ ਹੋ ਗਿਆ। ਉਹ ਸਿਰੇ ਦਾ ਲੁਟੇਰਾ ਹੈ ਜਿਹੜਾ ਤੇਰੇ ਘਰੇ ਆਇਆ ਸੀ। ਪਹਿਲਾਂ ਡਾਕੂਆਂ ਨੂੰ ਡਾਕੂ ਤਾਂ ਕਿਹਾ ਜਾਂਦਾ ਸੀ, ਹੁਣ ਤਾਂ ਇਹ ਲੀਡਰ ਬਣ ਗਏ, ਹੁਣ ਤਾਂ ਇਹ ਵੱਡੇ ਵੱਡੇ ਆਫੀਸਰ ਬਣ ਗਏ। ਔਰ ਇਹ ਕਿਰਦਾਰ ਦੀ ਗਿਰਾਵਟ ਹੈ ਕਿ ਅਸੀਂ ਇਹਨਾਂ ਨੂੰ ਸਨਮਾਨਿਤ ਕਰ ਰਹੇ ਹਾਂ। ਇੱਥੋਂ ਤੱਕ ਕਿ ਜੇ ਕਿਤੇ ਰਿਸ਼ਤੇ ਦੀ ਗੱਲ ਕਰਨੀ ਆ ਜਾਏ ਤਾਂ ਕਹਿੰਦੇ ਯਾਰ ਇਹਦੀ ਉੱਤੋਂ ਕਮਾਈ ਕਿੰਨੀ ਕੁ ਹੈ। ਇਹ ਬੇਸ਼ਰਮੀ ਦੀ ਹੱਦ ਨਹੀਂ ਗੀ, ਇਹ ਕਿਰਦਾਰ ਦਾ ਗਿਰਨਾ ਨਹੀਂ ਗਾ। ਪੂਰੀ ਗੁਰਬਾਣੀ ਪੜ੍ਹ ਲਓ, ਉਹ ਚ ਕਿਰਦਾਰ ਦੀ ਬੁਲੰਦੀ ਦੀ ਗੱਲ ਹੈ ਜਾਂ ਹੁਕਮ ਦੀ ਗੱਲ ਹੈ, ਸਭ ਕੁਝ ਨਿਸ਼ਚਿਤ। ਫੇਰ ਵੀ ਅਸੀਂ ਠੱਗੀਆਂ ਠੋਰੀਆਂ ਲੱਗੇ ਫਿਰਦੇ ਆਂ ਕਿ ਉਹ ਤੋਂ ਵੀਰ ਕੇ ਲੈ ਲਾਂਗੇ। ਨਹੀਂ ਮਿਲਣਾ, ਉਹ ਨਹੀਂ ਮਿਲਣਾ, ਕਰਮ ਖਰਾਬ ਕਰ ਰਹੇ ਹੋ।